ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਪਹੁੰਚਣ ਲੱਗੇ ਆ ਮਿੱਤਰੋ ਸ਼ਹਿਰ ਬਾਘੇ ਪੁਰਾਣੇ ਦੇ ਵਿੱਚੋਂ, ਬਾਘਾ ਪੱਤੀ ਦੇ ਵਿੱਚੋਂ ਮਿੱਤਰੋ, ਤੇ ਮਣੀ ਬਾਈ ਦੇ ਹਾਤੇ ਤੋਂ ਜਾਨਵਰ ਤੁਹਾਨੂੰ ਦਿਖਾਵਾਂਗੇ ਮਿੱਤਰੋ ਆਪਾਂ ਤਿੰਨ, ਤੇ ਤਿੰਨਾਂ ਦੇ ਵਿੱਚੋਂ ਦੋ ਹੋਣਗੇ ਸੋਏ ਸਵਾਈ ਨੀਲੀ ਰਾਵੀ ਦੇ ਤੇ ਇੱਕ ਹੋਊਗੀ ਮੋਹਰਾ। ਮਿੱਤਰੋ, ਤਿੰਨਾਂ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ ਆਪਾਂ ਵੀਰੇ ਤੋਂ ਲੈ ਲੈਂਦੇ ਆ। ਜਿਹੜਾ ਜਾਨਵਰ ਤੁਹਾਡੇ ਦਿਲ ਨੂੰ ਲੱਗ ਗਿਆ ਵੀ ਆਹ ਜਾਨਵਰ ਸਾਡੇ ਕੰਮ ਦਾ, ਤੇ ਬਾਈ ਨਾਲ ਰਾਬਤਾ ਕਾਇਮ ਆ ਕੇ ਕਰ ਲਿਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਮਣੀ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ, ਬਹੁਤ ਚੰਗਾ ਜੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਰੱਬ ਦਾ। ਅੱਛਾ, ਫਿਰ ਜਾਨਵਰ ਸਾਰੇ ਦੁੱਧ ਤੇ ਚੱਲੀ ਜਾਂਦੇ ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਆ, ਬਾਬੇ ਦੀ ਕਿਰਪਾ ਹਨਾ।
ਹਾਂਜੀ
ਅੱਛਾ, ਅੱਜ ਮਣੀ ਬਾਈ ਆਪਾਂ ਹੁਣੇ ਤਿੰਨ ਜਾਨਵਰ ਹਨਾ, ਇਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਮੈਂਹ ਆ, ਇਹ ਕਿੰਨਾ ਸੂਈ ਆ?
ਹਾਂਜੀ ਹਾਂਜੀ। ਦੂਜਾ ਸੂਆ ਜੀ, ਦੁੱਧ 10 ਕਿੱਲੋ ਬੌਲਾ, ਤੀਜਾ ਡੰਗ ਸੂਈ ਨੂੰ।
ਠੀਕ ਆ, ਤੀਜਾ ਦਿਨ ਅੱਜ ਸੂਈ ਨੂੰ ਆ, 10 ਕਿਲੋ ਬੋਲਾ ਕੰਡੇ ਤੇ ਚੋਕਦੀ ਆ।
ਹਾਂ, ਹਾਂਜੀ ਹਾਂਜੀ।
ਤੇ ਚੋਣ ਕਿਵੇਂ ਲੱਗਾ ਬਾਈ?
ਪੋਲੀ ਬਹੁਤਾ, ਧਾਰਾਂ ਮਾਰ ਕੇ ਵਿਖਾ ਦਿੰਦੇ, ਬਿਨਾਂ ਬੱਚੀ ਤੋਂ ਪਹੁੰਚ ਹੋਈ ਜਾਣਾ।
ਲੈ ਆ ਠੀਕ ਆ ਯਾਰ, ਠੀਕ ਆ ਬਾਈ। ਹਾਂ, ਦੂਜਿਆਂ ਦੇ ਹੀ ਮਾਰਦੇ ਮਣੀ ਬਾਈ, ਵਾਕਿਆ ਹੀ ਲੈ ਠੀਕ ਆ। ਆਹ ਤਾਂ ਐਵੇਂ ਗੱਲ ਬਾਲਟੀ ਲਿਆਓ ਤੇ ਚੋ ਕੇ ਲੈ ਜਾਓ ਹਨਾ, ਉਹ ਗੱਲ ਆ। ਅੱਛਾ ਮਣੀ ਯਾਰ, ਦੁੱਧ ਅਸਲ 10 ਕਿਲੋ ਤਿਆਰ ਆ ਹੈ, ਕਿੰਨੇ ਦੀ ਦੇ ਦੇਂਗੇ ਵੀਰੇ?
ਹਾਂਜੀ ਹਾਂਜੀ। ਆ ਇੱਕ ਦਸ ਦੀ ਦੇ ਦਿਆਂਗੇ ਯਾਰ, ਅਜੇ ਮਾੜਾ ਮੋਟਾ ਕਰ ਦਿਆਂਗੇ ਕੋਈ।
ਵਿੱਚੋਂ ਲਾਡ ਪਿਆਰ ਥੋੜਾ ਬਹੁਤਾ ਕੱਢੀ ਬਾਹਰ ਨੂੰ ਤੋਰਦੇ ਬੜੀ ਵੀਰੇ ਨੂੰ ਖੋਲਦੇ ਭਰਾ।
ਆ ਗੋਲੀਆਂ।
ਲੈ ਮਿੱਤਰੋ, ਲੈ ਵੀ ਮਿੱਤਰੋ, ਦੇਖੋਗਾ ਕਿਰਾਂ ਦੀ ਕਰਮਾਂ ਵਾਲੀ ਨੂੰ ਅਡਰ ਦੀ ਕੁਆਲਿਟੀ। ਬਾਕੀ ਤੀਜਾ ਦਿਨ ਸੂਈ ਨੂੰ ਆ ਤੇ 10 ਕਿਲੋ ਬੋਲੇ ਤੋਂ ਸਟਾਰਟਿੰਗ ਆ। ਕੀ ਕਰਨਾ, ਕਿੰਨਾ ਦੁੱਧ ਦੇਣਾ, ਇਹ ਤੁਸੀਂ ਆਪ ਆਈਡੀਆ ਲਾਉਣਾ ਵਾ। ਹੁਣ ਮੈਂ ਨਹੀਂ ਕੁਝ ਕਹਿੰਦਾ। 13 ਕਿਲੋ ਦੁੱਧ ਦੀ ਮੰਨ ਲਾ ਝੋਟੀ ਕਪੈਸਿਟੀ ਟੌਰ ਨਾਲ ਰੱਖੂਗੀ, ਜਿਹੜਾ ਭਰਾ ਸੇਵਾ ਕਰ ਲਓ। 14 15 ਨਹੀਂ ਕਹਿੰਦਾ, ਚੋਣ ਨੂੰ ਭਾਵੇਂ ਤੁਸੀਂ 15 ਵੀ ਚੋਲਿਓ, ਇਹਨੇ ਕੁਝ ਨਹੀਂ ਕਹਿਣਾ, ਪਰ 13 ਬਾਰ 13 ਤੋਂ ਨਹੀਂ ਝੋਟੀ ਜਾਂਦੀ, ਕਿਉਂਕਿ ਬਾਈ ਝੋਟੀ ਦੀ ਬਣਾਵਟ, ਝੋਟੀ ਦੀ ਬਣਤਰ ਬਾ ਕਮਾਲ ਆ। ਠੀਕ ਆ, ਆ ਵੇਖ ਸਕਦੇ ਵੀਰੇ ਲੇਵਾ ਥਣ 19 ਵੇਖੋ ਕਿਰਾਂ ਦੀ। ਓਕੇ ਜਾਵਾਂ, ਚੋਣ ਚਾਣ ਚੰਗਾ ਹਨਾ ਬਾਈ।
ਹਾਂਜੀ ਹਾਂਜੀ
ਇਹ ਤਾਂ ਹੋ ਗਈ ਆਪਣੀ ਪਹਿਲੇ ਨੰਬਰ ਤੇ 1,10,000 ਵਾਲੀ।
ਹਾਂਜੀ।
ਹੁਣ ਪੁੱਛੋ ਲੰਡੀ ਦੁੱਧ ਚ ਝੰਡੀ, ਇਹਦੇ ਬਾਰੇ ਦੱਸ ਮੈਨੂੰ ਕੀ ਚੀਜ਼ ਆ।
ਆ ਚੌਥਾ ਸੂਆ ਬਾਈ, ਰੀਜਨਲ, 11 ਕਿਲੋ ਬੌਲਾ ਰੱਖ ਲਈ, ਦੁੱਧ ਰੱਖ ਲਈ, ਤੀਜਾ ਦਿਨ ਇਹਨੂੰ ਸੂਈ ਨੂੰ।
ਠੀਕ ਆ, ਠੀਕ ਆ, ਇਹਨੂੰ ਵੀ ਤੀਜਾ ਦਿਨ ਹੀ ਸੂਈ ਨੂੰ 11 ਕਿਲੋ ਸਟਾਰਟ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਰਿਕਾਰਡ ਰਹੂਗਾ, ਪੀਕ ਲੈਵਲ ਕਿੱਥੇ ਜਾ ਵੜੂਗੀ?
ਇਹ ਮਾਲਕਾਂ ਨੇ ਤਾਂ 15 ਕਿਲੋ ਕਿਹਾ, ਹੁਣ ਅਗਲੀ ਦੀ।
13 ਮਣ। ਹਾਂ, ਤੇ ਦੇਣਾ ਬਣਦਾ ਵੀ ਆ, ਮੈਂ ਇਹਨੂੰ ਦੁੱਧ ਕੁਛ ਨਹੀਂ ਕਹਿੰਦਾ ਬਾਈ ਇਹਨੂੰ ਹਨਾ।
ਹਾਂ,
ਲਿਬਾਸ ਵੇਖ, ਲਿਬਾਸ ਵੇਖ ਲੈ ਕਿੱਡਾ ਤੇ ਵੱਡੀ ਕਿੱਡੀ ਆ ਮੈਂ ਯਾਰ।
ਵੱਡੀ ਆ, ਮੇਰੇ ਮੋਢੇ ਜਿੱਡੀ ਹੈ। ਹੂੰ, ਹਾਂਜੀ।
ਬੱਚੇ ਬੁੱਚੇ ਬਹੁਤ ਟੌਪ ਲਾਊਗੀ ਹਨਾ। ਇਹ ਟੀਕਾ ਟੂਕਾ ਮਾੜਾ ਭਰਾਇਆ ਲੱਗਦਾ ਕਿਸੇ ਦਾ।
ਟੀਕੇ
ਅੱਛਾ, ਬੱਚੇ ਦੋਵੇਂ ਹੀ ਮਾੜੇ ਲੱਗ ਗਈਆਂ ਹਨਾ, ਜੇ ਮਈਆਂ ਦੀ ਯਾਦ ਕਰੋ, ਟੀਕਿਆਂ ਤੇ ਡਿਪੈਂਡ ਹੁੰਦਾ, ਕਈ ਵਾਰੀ ਆਪਾਂ ਮਾੜਾ ਭਰਾ ਲੈਂਦੇ ਬਾਈ।
ਮਾੜੇ ਲੈ ਗਈਆਂ ਠੀਕ। ਹਾਂ, ਆਹ ਬੱਲੀ ਕਰਕੇ ਮਾੜਾ ਜਿਹਾ ਵੱਧ ਪੱਲਾ ਲੈ ਗਈ, ਉਹ ਜਮਾਂ ਕਾਲੀ ਦੇ।
ਹਾਂ, ਇੱਕ ਗੱਲ ਆ ਬਾਈ, ਮੈਂ ਤਾਂ ਪੁੜਾ ਪੜਾ ਵੇਖ ਕਿੱਡਾ ਚੰਗਾ ਉੱਤੋਂ ਹਨਾ, ਉੱਤੋਂ ਦਾ ਮੰਜਾ, ਉਹ ਗੱਲ ਕਹਿਣ ਵਾਲੀ ਗੱਲ ਹਾਥੀ ਵਰਗੀ ਪਈ ਉੱਤੋਂ ਤਾਂ ਯਾਰ।
ਹਾਂਜੀ, ਹਾਂ, ਉਹ ਹੂੰ ਹੂੰ, ਹਾਂਜੀ।
ਚੌਥਾ ਸੂਆ ਸੂਈ ਆ ਹੈ, ਲੇਵਾ ਵੀ ਬਹੁਤ ਆ ਯਾਰ, ਇਹ ਨੀ ਗੱਲ ਹੈਗੀ ਕੱਲੀ ਉੱਤੋਂ।
ਲੇਵਾ ਬਰੀਕ ਨੰਗਾ
ਹਜੇ ਜਾਪੇ ਦੇ ਵਿੱਚ ਮੈਂਹ ਥੋੜੀ ਜਿਹੀ ਐ ਨਾ ਟੁੱਟੀ ਆ। ਲਿਆ ਵੀਰੇ, ਮੋੜ ਲਿਆ ਬਾਈ। ਆਹ ਵੇਖੋ ਬਾਈ, ਮੈਂਹ ਕਿਹੜਾ ਦੀ ਬਰੀਡਿੰਗ ਦੇ ਕੰਮ ਕਰਨ ਲਈ ਲੈਣੀ ਆ ਨਾ ਵੀਰੇ, ਜਿਹਨੇ ਨਸਲ ਨੁਸਲ ਤਿਆਰ ਕਰਨੀ ਆ ਬਾਈ, ਮੈਂਹ ਨਹੀਂ ਮਾੜੀ। ਤੁਹਾਨੂੰ ਸਿੰਗਾਂ ਤੋਂ ਐਂ ਜੇ ਲੱਗਦੀ ਹੋਊਗੀ, ਪਰ ਮੇਰਾ ਅਨੁਮਾਨ ਕਹਿੰਦਾ ਵੀ ਮੈਂਹ ਕੁਛ ਨਾ ਕੁਛ ਅੱਗੇ ਜਾ ਕੇ ਕਰੂਗੀ ਬਾਈ। ਸਾਂਭਣ ਵਾਲਾ ਹੋਵੇ ਮੈਂਹ ਨੂੰ, ਮੈਂਹ ਦਾ ਕੋਈ ਕਰੂਗੀ ਔੜਾ ਪੰਨਾ। ਵੀਰੇ, 11 ਕਿਲੋ ਦੁੱਧ ਹੁਣ ਆਪਾਂ ਕੰਡੇ ਚੁਕਾ ਦਿਆਂਗੇ।
ਹਾਂ, ਆਪਦਾ ਕੰਡਾ ਲਿਆ ਹੋਇਆ ਅਗਲਾ।
ਬਸ ਠੀਕ, ਕਿੰਨੇ ਦੀ ਦੇ ਦੇਂਗੇ ਮਣੀ ਵੀਰੇ?
1.20 ਦੀ ਦੇ ਦੇ।
ਇਹ 1.20 ਦੀ ਤੇ ਉਹ 1.10 ਦੀ।
ਸਰ ਹਾਂਜੀ,
ਜੇ ਕਹੇ ਕੋਈ ਦੋਵੇਂ ਲੈਣੀਆਂ, 2.30 ਬਣਦਾ।
ਮੈਂ ਕਰਦੇ ਆਂ ਮਨ ਖੁੱਲਾ ਹੀ।
ਮਾਨ ਠੀਕ ਆ ਬਾਈ, ਤਈ ਗੱਲ ਲੈ ਵੀ ਇਹ ਤਾਂ ਹੋ ਗਈਆਂ ਦੋਵੇਂ ਸੂਈਆਂ ਸੂਈਆਂ। ਆ ਗੱਭਣ ਮੈਂਹ ਬਾਰੇ ਦੱਸੀ ਬਈ, ਇਹ ਕਿੰਨਵਾਂ ਸੂਆ ਸੂੰਦੀ ਮਣੀ ਬਈ?
ਆ ਤੀਜਾ ਸੂਆ ਪਿੰਡੋਂ ਹੀ ਲਈ ਆ, ਤੀਜਾ ਸੂਆ ਸੂੰਦੀ ਆ।
ਠੀਕ ਆ।
12 ਕਿਲੋ ਮਾਲਕਾਂ ਨੇ ਕਹਿ ਚੋਇਆ।
ਠੀਕ ਆ ਬਾਈ, ਕਿੰਨੇ ਦਿਨ ਬਾਕੀ ਆ ਇਹਦੇ ਮਣੀ ਵੀਰੇ?
ਆਦੇ ਦਿਨ ਦੋ ਚਾਰ ਹੀ ਲਊਗੀ।
ਤੋਰ ਦੀ ਬਣੀ, ਕੱਢੀ ਬਾਹਰ ਨੂੰ ਵੀਰੇ। ਅੱਛਾ, ਦੋ ਚਾਰ ਹੀ ਲਊ ਦਿਨ ਹਨਾ।
ਠੰਡੀ ਸੀ ਆ ਵੀ ਬਹੁਤ
ਆਉਣ ਹੀ ਲੈ ਜੀ ਅੰਦਰ ਵਾਲੇ ਪਾਸੇ। ਥੱਲੋਂ ਤਿਆਰੀ ਤੂਰੀ ਚੰਗੀ ਆ ਨਾ ਮਣੀ ਵੀਰੇ?
ਬਹੁਤ ਤਿਆਰੀ ਹੈ।
ਮੈਂਹ ਚੰਗੀ ਆ ਬਈ, ਘਰੇ ਦੁੱਧ ਵਾਲੇ ਨੂੰ ਕੋਈ ਮਾੜੀ ਨਹੀਂ।
ਆ ਪਿੰਡੋਂ ਹੀ ਲਈ,
ਆਉਣ ਹੀ ਲੈ ਜੀ ਪਰਾਂ ਨੂੰ ਉਧਰ। ਲੈ ਵੀ ਕਰ ਮਾਰ ਕੇ, ਚੱਲ ਚੱਲ ਇੱਧਰ ਨੂੰ ਆ ਜਾ। ਹਾਂ, ਪਿੰਡ ਪਿੰਡ ਦੀ ਮੈਂਹ ਆ,
ਪਿੰਡੋਂ ਹੀ ਲਈ ਆ। ਨਾਲੇ ਭਾਵੇਂ ਕੱਲੀ ਘਰੇ ਰੱਖ ਲੈ, ਕੋਈ ਖੋਰੂ ਨਹੀਂ ਪਾਉਂਦੀ, ਕੱਲੀ ਲਿਆਂਦੀ ਹੈ।
ਇਕੱਲੀ ਲਿਆਂਦੀ, ਜੀ ਲਾਉਣ ਵਾਲੀ ਮੈਂਹ ਆ ਹਨਾ।
ਨਾ ਕੋਈ, ਹਾਂ, ਨਾ ਕੋਈ ਕੱਟਾ ਨਾ ਕੋਈ ਕੱਟੀ ਉਹਨਾਂ ਨੇ, ਕੱਲੀ ਸੀ।
ਠੀਕ ਆ ਬਈ, ਇਕੱਲੀ ਸੀਗੀ ਇਹ ਹੈਂ। ਠੀਕ ਆ ਬਈ, ਲੇਵਾ ਤਾਂ ਹਜੇ ਹੋਰ ਬਣਾ ਜੂ ਮਣੀ ਬਈ ਯਾਰ।
ਲੇਵਾ ਭਰਦੀ ਭਰਦੀ ਸਮਾਨ ਮੈਂ ਬਹੁਤ ਬਣ ਜਾਣੀ।
ਹਾਂ, ਥੱਲੋਂ ਚੰਗੀ ਬਣ ਜਾਣਾ, ਨਿਖਰਨਾ ਇਹਨੇ ਹਜੇ। ਇਹ ਕਿੰਨੇ ਦੀ ਦੇ ਦਈਏ ਮਣੀ?
ਆ 1.5 ਦੀ ਦੇ ਦਿਆਂ।
ਲਾਡ ਪਿਆਰ ਹੋਰ ਕਰਦੀ।
ਕਰਦੇ
ਲੈ ਵੀ ਮਿੱਤਰੋ, 3,35,000 ਰੁਪਈਆ ਤਿੰਨਾਂ ਦੀ ਕੀਮਤ ਬਣਦੀ ਆ। ਹੁਣ ਰੇਟ ਇੱਕ ਵਾਰੀ ਫਿਰ ਸੁਣ ਲਓ ਦੁਬਾਰਾ ਤੋਂ, ਠੀਕ ਆ ਬਾਈ। ਲੈ ਵੀ ਮਣੀ ਬਾਈ, ਪਾਸੇ ਹੋ ਜੀ। ਆ ਪਹਿਲੇ ਨੰਬਰ ਵਾਲੀ ਝੋਟੀ ਆ ਜਿਹੜੀ ਵੀਰੇ, ਸੂਈ ਦੂਜਾ ਸੂਆ, ਤੀਜਾ ਦਿਨ, 10 ਕਿਲੋ ਬੌਲੇ ਤੋਂ ਸਟਾਰਟਿੰਗ, ਰੇਟ 1,10,000। ਪੁੱਛੋ ਲੰਡੀ ਆ ਜਿਹੜੀ ਵੀਰੇ, ਤੀਜਾ ਦਿਨ ਸੂਈ ਨੂੰ, 11 ਕਿਲੋ ਦੁੱਧ ਕੰਡੇ ਤੇ ਤਿਆਰ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ, ਬਾਡੀ ਬੂਡੀ ਦੀ ਬਹੁਤ ਖੁੱਲੀ ਡੁੱਲੀ ਮੈਂਹ, ਰੇਟ 1,20,000। ਠੀਕ ਆ ਜੀ। ਆ ਆ ਗਈ 3 ਨੰਬਰ ਤੇ, ਇਹਦਾ ਰੇਟ ਹੈਗਾ 1,05,000, ਗੱਭਣ ਹਫਤੇ ਦੀ ਕੱਚੀ। ਇਹ ਮਣੀ ਬਾਈ ਦੇ ਤਿੰਨ ਮੱਝਾਂ ਸੀ। ਨੰਬਰ ਮਣੀ ਕਿੰਨਾ ਆ ਗਿਆ ਵੀਰੇ?
98558 93576, 98558 93576।
ਜੀ, ਇੱਕ ਵਾਰੀ ਹੋਰ ਆਉਣ ਦੇ ਜੀ। ਜੀ ਵੀ ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ। ਕਿ ਮਿੱਤਰੋ, ਸ਼ਹਿਰ ਬਾਘਾ ਪੁਰਾਣਾ, ਬਾਘਾ ਪੱਤੀ, ਮਣੀ ਬਾਈ ਦੇ ਕੋਲ। ਧੰਨਵਾਦ, ਸ਼ੁਕਰੀਆ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ।